ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਇੱਕ ਰੈਸਪੀ ਜੋ ਕਿ ਹੈਗੀ ਆ ਕਾਲੇ ਛੋਲਿਆਂ ਦੀ ਸਬਜ਼ੀ ਦੀ, ਤੇ ਆਪਾਂ ਕਿਵੇਂ ਬਣਾਉਣੀ ਆਪਾਂ ਤੁਹਾਨੂੰ ਉਹ ਦੱਸਦੇ ਹਾਂ। ਆਪਾਂ ਇਹਦੇ ਵਿੱਚ ਪਾਵਾਂਗੇ ਆਲੂਆਂ ਦੀ ਜਗ੍ਹਾ ਤੇ ਆਂਡੇ, ਠੀਕ ਆ, ਉਬਾਲ ਕੇ। ਆਪਾਂ ਪਿਆਜ਼ ਲਏ ਆ, ਟਮਾਟਰ ਲਏ ਆ, ਚਾਰ ਪੰਜ ਛੋਟੇ ਛੋਟੇ ਸੀਸ ਕਰਕੇ ਲਏ ਆ, ਤੇ ਆਪਾਂ ਛੋਲੇ ਜਿਹੜੇ ਪਹਿਲਾਂ ਉਬਲਣੇ ਧਰ ਚੁੱਕੇ ਆ। ਹੁਣ ਆਪਾਂ ਜਿਹੜੇ ਆਂਡੇ ਆ ਇਹ ਵੀ ਉਬਾਲਣੇ, ਇੱਕ ਸਾਈਡ 'ਤੇ ਆਪਾਂ ਆਂਡੇ ਧਰਤੇ ਉਬਾਲਣੇ ਤੇ ਇੱਕ ਪਹਿਲਾਂ ਛੋਲੇ ਧਰੇ ਇੱਕ ਸਾਈਡ 'ਤੇ, ਠੀਕ ਆ। ਹੁਣ ਆਪਾਂ ਜਿਹੜੇ ਆ ਪਿਆਜ਼, ਟਮਾਟਰ ਤੇ ਹਰੀਆਂ ਮਿਰਚਾਂ ਇਹਨਾਂ ਨੂੰ ਕੁੱਟ ਲਾਂਗੇ ਕੁੰਡੇ 'ਚ ਹੀ। ਆਪਾਂ ਮਿਕਸੀ 'ਚ ਨਹੀਂ ਕੀਤਾ ਕਦੇ, ਆਪਾਂ ਕੁੰਡੇ ਘੋਟੇ ਨਾਲ ਕੁੱਟਦੇ ਆ। ਤੇ ਆਹ ਦੇਖੋ, ਹੁਣ ਆਪਾਂ ਇਹਨਾਂ ਨੂੰ ਬਰੀਕ ਬਰੀਕ ਪਹਿਲਾਂ ਪਿਆਜ਼ ਤੇ ਹਰੀਆਂ ਮਿਰਚਾਂ ਸਿਰਫ ਇਹ ਆਪਾਂ ਇਹ ਕੁੱਟਾਂਗੇ, ਜਿਹੜਾ ਟਮਾਟਰ ਉਹ ਆਪਾਂ ਅਲੱਗ ਤੋਂ ਕੁੱਟਦੇ ਹੁੰਦੇ ਆ। ਤੇ ਆਪਾਂ ਇਹਨਾਂ ਨੂੰ ਕੱਟ ਲਿਆ ਬਰੀਕ ਬਰੀਕ ਤੇ ਹੁਣ ਆਪਾਂ ਇਹਨਾਂ ਨੂੰ ਕੁੱਟ ਲਾਂਗੇ, ਠੀਕ ਆ। ਲਓ ਜੀ, ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਬਰੀਕ ਕਰ ਲਈਏ ਕੁੱਟ ਕੇ, ਤੇ ਆਪਣੇ ਜਿਹੜੇ ਦਾਣੇ ਆ ਉਹ ਉਬਲ ਗਏ ਆ। ਤੇ ਆਪਾਂ ਦੇਖਦੇ ਆ ਹੁਣ ਇਹ ਬੰਦ ਕਰਤਾ ਸੀ ਕੁੱਕਰ, ਭਾਫ ਨਿਕਲ ਗਈ। ਹੁਣ ਆਪਾਂ ਖੋਲ੍ਹਿਆ, ਦੇਖੋ ਕਿੱਡੇ ਸੋਹਣੇ ਬਣ ਗਏ। ਤੇ ਆਪਾਂ ਦੱਬ ਕੇ ਦੇਖ ਲੈਂਦੇ ਥੋੜ੍ਹੇ ਜਿਹੇ, ਇੱਕ ਅੱਧਾ ਕੱਢ ਕੇ ਵੀ ਵਧੀਆ ਬਣ ਗਿਆ ਇਹ। ਲਓ ਜੀ, ਲਓ ਜੀ, ਵਧੀਆ ਬਣ ਗਏ ਆ ਇਹ। ਤੇ ਇਹ ਜਿਹੜੇ ਛੋਲੇ ਆ ਇਹ ਦੇਸੀ ਆ ਤੇ ਆਪਣੇ ਘਰ ਦੇ ਆ, ਇਹ ਬਹੁਤ ਸੋਹਣੇ ਬਣਦੇ। ਜਿਹੜੇ ਬਾਜ਼ਾਰ ਵਾਲੇ ਹੁੰਦੇ ਉਹ ਤਾਂ ਬਰੀਕ ਜਿਹੇ ਰਹਿ ਜਾਂਦੇ, ਮੋਟੇ ਮੋਟੇ ਹੁੰਦੇ ਆ ਤੇ ਮੋਟੇ ਮੋਟੇ ਬਣ ਜਾਂਦੇ ਆ ਇਹ ਫੁੱਲ ਕੇ ਜਦੋਂ ਉਬਲ ਜਾਂਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਤਾਂ ਇੱਕ ਸਾਈਡ ਬੰਦ ਕਰਕੇ ਇਵੇਂ ਰੱਖ ਦਿਆਂਗੇ ਸਾਈਡ 'ਤੇ, ਤੇ ਆਪਾਂ ਪਹਿਲਾਂ ਮਸਾਲਾ ਤਿਆਰ ਕਰ ਲੈਂਦੇ ਹਾਂ। ਆਂਡੇ ਆਪਣੇ ਹਜੇ ਹੁਣ ਹੀ ਉਬਲਣੇ ਧਰੇ ਆ, ਇਹ ਆਪਣੇ ਉਬਲ ਜਾਣਗੇ ਓਨਾ ਚਿਰ ਜਿੰਨਾ ਚਿਰ ਆਪਣਾ ਮਸਾਲਾ ਤਿਆਰ ਹੋਊਗਾ। ਹੁਣ ਆਹ ਦੇਖੋ, ਆਪਾਂ ਇਹਨਾਂ ਨੂੰ ਕੁੱਟ ਲੈਂਦੇ ਹਾਂ, ਬਰੀਕ ਬਰੀਕ ਕੁੱਟ ਲਾਂਗੇ, ਠੀਕ ਆ। ਪਹਿਲਾਂ ਹਰੀਆਂ ਮਿਰਚਾਂ ਤੇ ਇਕੱਲੇ ਪਿਆਜ਼ ਨੂੰ ਕੁੱਟਾਂਗੇ, ਟਮਾਟਰ ਆ ਜਿਹੜਾ ਉਹ ਅਲੱਗ ਤੋਂ ਪਾਉਣੇ ਹੁੰਦੇ ਆਪਾਂ, ਵਿੱਚ ਨਹੀਂ ਪਾਉਂਦੇ। ਇੱਕ ਤਾਂ ਇਹਦੇ ਛਿੱਟੇ ਜਿਹੇ ਪੈਂਦੇ ਰਹਿੰਦੇ ਉੱਪਰ ਜਦੋਂ ਆਪਾਂ ਕੁੱਟਦੇ ਹਾਂ, ਦੂਸਰਾ ਇਹ ਫਿਰ ਪਹਿਲਾਂ ਹੀ ਸੜ ਜਾਂਦਾ ਮਸਾਲੇ 'ਚ, ਤੇ ਪਿਆਜ਼ ਨੂੰ ਜਿਹੜਾ ਕਿ ਜ਼ਿਆਦਾ ਟਾਈਮ ਲੱਗਦਾ ਥੋੜ੍ਹਾ ਜਿਹਾ ਭੁੱਜਣ 'ਤੇ। ਤੁਸੀਂ ਵੀ ਟਮਾਟਰ ਦਾ ਜਿਹੜਾ ਬਾਅਦ 'ਚੋਂ ਪਾਇਆ ਕਰੋ ਤਰੀ ਵਾਲੀ ਸਬਜ਼ੀ 'ਚ, ਇਹਦਾ ਟੇਸਟ ਫੇਰ ਵਧੀਆ ਆਉਂਦਾ, ਨਹੀਂ ਤਾਂ ਉਹ ਪਹਿਲਾਂ ਸੜ ਜਾਂਦਾ ਚੰਗੀ ਤਰ੍ਹਾਂ ਜਦੋਂ ਤੱਕ ਪਿਆਜ਼ ਭੁੱਜਦੇ ਆ ਇਹ। ਆਹ ਦੇਖੋ, ਹੁਣ ਆਪਾਂ ਜਿਹੜੇ ਆ ਪਿਆਜ਼ ਆ ਇਹਨਾਂ ਨੂੰ ਕੁੱਟ ਲਿਆ। ਆਹ ਦੇਖੋ, ਆਪਾਂ ਬਸ ਇੰਨਾ ਕੁ ਰੱਖ ਦਿੰਦੇ ਆਪਾਂ, ਨਾ ਜ਼ਿਆਦਾ ਬਰੀਕ ਕਰਦੇ ਆ ਨਾ ਆਪਾਂ ਥੋੜ੍ਹਾ ਮੋਟਾ ਰੱਖਦੇ ਆ, ਬਸ ਠੀਕ ਜਿਹਾ ਹੀ ਰੱਖਦੇ ਹੁੰਦੇ ਆ, ਮੀਡੀਅਮ ਜਿਹਾ ਵੀ। ਮੋ ਜਿਹੜਾ ਮਿਕਸੀ 'ਚ ਮਸਾਲਾ ਬਣਾਉਂਦੇ ਉਹਦਾ ਤਾਂ ਸਾਰਾ ਪਾਣੀ ਨਿਕਲ ਜਾਂਦਾ, ਉਹ ਤਾਂ ਮੈਨੂੰ ਵੈਸੇ ਹੀ ਨਹੀਂ ਵਧੀਆ ਲੱਗਦਾ। ਆਪਾਂ ਤਾਂ ਕੁੰਡੇ ਘੋਟੇ 'ਚ ਹੀ ਬਣਾਉਣੇ। ਹੁਣ ਆਪਾਂ ਜਿਹੜਾ ਕੁੱਕਰ 'ਚ ਤੇਲ ਪਾ ਲਿਆ, ਆਹ ਦੇਖੋ ਤੇਲ ਗਰਮ ਹੋ ਗਿਆ ਪੂਰਾ। ਆਪਾਂ ਲੂਣ ਮਿਰਚ ਰੱਖ ਲਿਆ ਕੋਲੇ। ਲਓ ਜੀ, ਆਪਾਂ ਪਿਆਜ਼ ਆ ਜਿਹੜੇ ਵਿੱਚ ਪਾ ਤੇ। ਹੁਣ ਆਪਾਂ ਜਿੰਨਾ ਚਿਰ ਇਹ ਆਪਣਾ ਮਸਾਲਾ ਭੁੱਜਦਾ ਓਨਾ ਚਿਰ ਆਪਾਂ ਜਿਹੜੇ ਇੱਕ ਟਮਾਟਰ ਕੁੱਟ ਲਾਂਗੇ ਥੋੜ੍ਹੇ ਜਿਹੇ ਬਰੀਕ ਕਰਕੇ ਆਪਾਂ ਟਮਾਟਰ ਆ ਜਿਹੜੇ। ਲਓ ਜੀ, ਆਪਾਂ ਟਮਾਟਰ ਵੀ ਕੁੱਟ ਲਏ ਆ। ਹੁਣ ਇਹ ਟਮਾਟਰ ਆਪਾਂ ਜਦੋਂ ਮਸਾਲਾ ਥੋੜ੍ਹਾ ਜਿਹਾ ਭੁੱਜ ਜਾਂਦਾ, ਅੱਧ ਵਿਚਾਲਾ ਜਿਹਾ ਹੋ ਜਾਂਦਾ, ਆਪਾਂ ਉਦੋਂ ਪਾਉਣੇ ਹੁੰਦੇ ਆ ਟਮਾਟਰ ਆ ਜਿਹੜੇ।
ਲਓ ਜੀ, ਆਪਾਂ ਥੋੜ੍ਹਾ ਜਿਹਾ ਜੀਰਾ ਪਾ ਲਿਆ। ਜੀਰਾ ਇਹ ਭੁੱਜਿਆ ਹੋਇਆ ਸੀ ਅੱਜ, ਕੱਚਾ ਹੈ ਨਹੀਂ ਸੀ, ਇਸ ਕਰਕੇ ਮੈਂ ਟਮਾਟਰਾਂ 'ਚ ਪਾਇਆ, ਪਹਿਲਾਂ ਨਹੀਂ ਪਾਇਆ। ਲਓ, ਆਪਣੇ ਪਿਆਜ਼ ਆ ਜਿਹੜੇ ਦੇਖ ਲਓ ਭੁੱਜ ਗਏ ਆ ਤੇ ਆਪਾਂ ਹੁਣ ਜਿਹੜੇ ਆ ਟਮਾਟਰ ਵਿੱਚ ਪਾ ਦਿਆਂਗੇ। ਥੋੜ੍ਹਾ ਦੋ ਕੁ ਮਿੰਟ ਇਹਨਾਂ ਨੂੰ ਟਮਾਟਰ ਨਾਲ ਨੂੰ ਇਹਦੇ ਨਾਲ ਸੇਕ ਲਵਾ ਕੇ। ਲਓ ਜੀ, ਹੁਣ ਆਪਾਂ ਟਮਾਟਰ ਦੀ ਪਿਊਰੀ ਹੈ ਜਿਹੜੀ ਵਿੱਚ ਪਾਤੀ ਆ। ਲਓ, ਆਪਣਾ ਮਸਾਲਾ ਤਿਆਰ ਆ। ਹੁਣ ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਆਪਣੇ ਆ ਛੋਲੇ ਇੱਕ ਸਾਈਡ ਪਾਏ ਪਏ ਆ ਕੱਢ ਕੇ। ਲੂਣ ਮਿਰਚ ਤੁਸੀਂ ਆਪਾਂ ਆਪਦੇ ਆਪਦੇ ਹਿਸਾਬ ਨਾਲ ਪਾਉਣੇ ਹੁੰਦੇ ਆ, ਜਿੰਨਾ ਵੀ ਆਪਾਂ ਨੂੰ ਲੋੜ ਆ, ਜਿੰਨਾ ਕੋਈ ਖਾਂਦਾ, ਕੋਈ ਵੱਧ ਖਾਂਦਾ, ਕੋਈ ਘੱਟ ਖਾਂਦਾ, ਉਵੇਂ ਤੁਸੀਂ ਪਾ ਸਕਦੇ ਹੋ ਲੂਣ ਮਿਰਚ। ਠੀਕ ਆ, ਆਪਾਂ ਲੂਣ ਪਾ ਲਿਆ ਸਵਾਦ ਅਨੁਸਾਰ, ਮਿਰਚ ਅਤੇ ਮਸਾਲਾ ਅਤੇ ਹਲਦੀ। ਠੀਕ ਆ, ਆਪਾਂ ਜ਼ਿਆਦਾ ਕੁਛ ਨਹੀਂ ਪਾਉਂਦੇ। ਸਰਦੀ 'ਚ ਤਾਂ ਪਾ ਲਈਦਾ ਸਾਰਾ ਕੁਛ ਜ਼ਿਆਦਾ ਮਸਾਲੇ ਵਗੈਰਾ, ਪਰ ਗਰਮੀ 'ਚ ਅਸੀਂ ਬਹੁਤ ਘੱਟ ਪਾਉਂਦੇ ਹਾਂ, ਕਿਉਂਕਿ ਗਰਮੀ ਹੁੰਦੀ ਹੈ ਵੈਸੇ ਹੀ ਗਰਮ ਚੀਜ਼ਾਂ ਤੋਂ, ਇਸ ਕਰਕੇ ਆਪਾਂ ਜ਼ਿਆਦਾ ਨਹੀਂ ਪਾਉਂਦੇ। ਨੋਰਮਲ ਜਿਹੀ ਸਬਜ਼ੀ ਬਣਾਈ ਦੀ ਹੈ ਬਸ ਜਿਹੜੀ ਠੀਕ ਆ, ਬੱਚੇ ਵੀ ਖਾ ਲੈਣ। ਆਪਣੇ ਬੱਚੇ ਵੀ ਆ ਜਿਹੜੇ ਛੋਟੇ ਆ, ਇਹ ਖਾਂਦੇ ਆ ਸਬਜ਼ੀ। ਫਿਰ ਆਪਾਂ ਬਸ ਸਹੀ ਜਿਹੀ ਸਬਜ਼ੀ ਬਣਾਉਣੇ ਨੇ ਜਿਹਦੇ 'ਚ ਨਾ ਤਾਂ ਜ਼ਿਆਦਾ ਮਿਰਚਾਂ ਹੁੰਦੀਆਂ ਅਤੇ ਨਾ ਹੀ ਮਸਾਲੇ ਪਾਏ ਹੁੰਦੇ ਆ, ਸਿੰਪਲ ਜੀ। ਲਓ ਜੀ, ਆਪਣਾ ਹੁਣ ਲੂਣ ਮਿਰਚ ਜਿਹੜਾ ਵਿੱਚ ਪਾਤਾ ਸੀ, ਆਪਣਾ ਮਸਾਲਾ ਜਿਹੜਾ ਪੂਰੀ ਤਰ੍ਹਾਂ ਭੁੱਜ ਗਿਆ, ਦੇਖ ਲਓ। ਲਓ, ਠੀਕ ਹੈ, ਲੂਣ ਮਿਰਚ ਪਾ ਕੇ ਆਪਾਂ ਜਿਹੜਾ ਆ ਚੁੱਕੋ ਥੋੜ੍ਹਾ ਜਿਹਾ ਆਪਾਂ ਵਿੱਚ ਪਾਣੀ ਪਾਤਾ, ਤਾਂ ਕਿ ਜਿਹੜਾ ਜਦੋਂ ਮਸਾਲਾ ਭੁੱਜ ਜੇ, ਇਹਦੀ ਆਪਾਂ ਨੂੰ ਇਹ ਨਿਸ਼ਾਨੀ ਦੀ ਤਾਂ ਕਿ ਸਾਰਾ ਇਹਦੇ ਸਾਈਡਾਂ ਤੋਂ ਪਾਣੀ ਛੱਡਿਆ ਆਉਂਦਾ ਇਹ ਤਾਂ ਪੂਰੀ ਤਰ੍ਹਾਂ ਨਾਲ। ਆਪਾਂ ਸਰ੍ਹੋਂ ਦੇ ਤੇਲ 'ਚ ਹੀ ਸਬਜ਼ੀ ਬਣਾਉਣੀ, ਕੋਈ ਹੋਵੇ, ਚਾਹੇ ਸੁੱਕੀ ਆ ਚਾਹੇ ਤਰੀ ਵਾਲੀ ਆ। ਲਓ ਜੀ, ਹੁਣ ਆਪਾਂ ਜਿਹੜੇ ਛੋਲੇ ਆ ਕਾਲੇ, ਇਹ ਆਪਾਂ ਵਿੱਚ ਪਾਤੇ। ਤਾਂ ਦੇਖੋ ਤੁਸੀਂ ਕਲਰ ਦੇਖੋ ਸਬਜ਼ੀ ਦਾ ਹੁਣ। ਅਤੇ ਆਪਾਂ ਆਂਡੇ ਉਬਾਲ ਕੇ ਜਿਹੜੇ ਲਾਹ ਕੇ ਰੱਖਤੇ ਆ ਸਾਈਡ 'ਤੇ। ਕੁੱਕਰ ਬੰਦ ਕਰ ਦਿਆਂਗੇ ਆਪਾਂ। ਹੁਣ ਇਹਦੀਆਂ ਦੋ ਸੀਟੀਆਂ ਵਜਾਵਾਂਗੇ ਆਪਾਂ, ਕਿਉਂਕਿ ਛੋਲੇ ਇਹ ਉਬਲੇ ਹੋਏ ਆ, ਬਸ ਇਹਨਾਂ ਨੂੰ ਜ਼ਿਆਦਾ ਸੀਟੀਆਂ ਦੀ ਲੋੜ ਨਹੀਂ, ਸਿਰਫ ਦੋ ਸੀਟੀਆਂ ਵਜਾਵਾਂਗੇ ਆਪਾਂ। ਜਿਹੜਾ ਗੈਸ ਆਪਾਂ ਫੁੱਲ 'ਤੇ ਕਰਤਾ ਅਤੇ ਆ ਆਪਣੇ ਆਂਡੇ ਉਬਲ ਗਏ ਸੀ, ਆਪਾਂ ਇਹਨਾਂ ਨੂੰ ਠੰਡੇ ਪਾਣੀ 'ਚ ਪਾ ਲਿਆ ਅਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਦਿੰਦੇ ਹਾਂ। ਛਿੱਲ ਕੇ ਅਤੇ ਆਪਾਂ ਇਹਨਾਂ ਨੂੰ ਕੱਟ ਕੇ, ਜਦੋਂ ਆਪਣੀ ਸਬਜ਼ੀ ਬਣ ਗਈ, ਉੱਪਰੋਂ ਭਾ ਅਤੇ ਕੁੱਕਰ ਦੀ ਭਾਫ ਨਿ ਨਿਕਲ ਗਈ, ਫਿਰ ਆਪਾਂ ਢੱਕਣ ਖੋਲ੍ਹ ਕੇ ਫਿਰ ਪਾਵਾਂਗੇ ਇਹਨਾਂ ਨੂੰ। ਆਪਾਂ ਓਨੇ ਕੱਟ ਕੇ ਰੱਖ ਲੈਂਦੇ ਓਨੇ ਆਪਣੇ ਇਹਨਾਂ ਦੋ ਸੀਟੀਆਂ ਵੱਜ ਜਾਣੀਆਂ ਸਬਜ਼ੀ ਦੀਆਂ। ਕੌਣ ਪਾ ਲੈਂਦਾ ਵੀ ਕਾਲੇ ਛੋਲਿਆਂ ਦੀ ਸਬਜ਼ੀ, ਇਹ ਕਮੈਂਟਾਂ ਜ਼ਰੂਰ ਦੱਸ। ਆਹ ਕਾਲੇ ਕਾਲੇ ਛੋਲੇ ਦੀ ਸਬਜ਼ੀ 'ਚ ਆਂਡੇ ਜਿਹੜੇ ਕੌਣ ਪਾਉਂਦਾ ਹੈਗਾ, ਇਹ ਕਮੈਂਟਾਂ ਜ਼ਰੂਰ ਦੱਸਿਓ, ਕਿਉਂਕਿ ਜ਼ਿਆਦਾਤਰ ਲੋਕ ਆ ਜਿਹੜੇ ਛੋਲਿਆਂ 'ਚ ਆਲੂ ਜਾਂ ਪਨੀਰ ਹੀ ਪਾਉਂਦੇ ਆ, ਪਰ ਅਸੀਂ ਤਾਂ ਆਲੂ ਕਦੇ ਕਦੇ ਹੀ ਪਾਉਂਦੇ ਆ, ਕਿਉਂਕਿ ਆਲੂ ਤਕਰੀਬਨ ਹੋਰ ਸਬਜ਼ੀਆਂ 'ਚ ਵੀ ਪੈ ਜਾਂਦੇ, ਅਸੀਂ ਇਹਨਾਂ 'ਚ ਆਂਡੇ ਪਾ ਲੈਂਦੇ ਹੁੰਦੇ ਹਾਂ। ਥੋੜ੍ਹੀ ਜਿਹੀ ਵਧੀਆ ਸਬਜ਼ੀ ਬਣਦੀ ਹੈ। ਕਦੇ ਤੁਸੀਂ ਜੇ ਕੋਈ ਖਾ ਲੈਂਦਾ ਤਾਂ ਪਾ ਕੇ ਦੇਖੋ। ਹੁਣ ਆਪਾਂ ਦੇਖੋ ਆਂਡੇ ਛਿੱਲ ਕੇ ਆਪਾਂ ਜਿਹੜੇ ਕੀ ਆ ਬਰੀਕ ਕੱਟ ਕੇ ਰੱਖਤੇ ਆ ਅਤੇ ਆਪਣੀ ਸਬਜ਼ੀ ਜਿਹੜੀ ਬਣ ਗਈ ਆ। ਲਓ ਜੀ, ਦੇਖੋ ਕਲਰ ਸਬਜ਼ੀ ਦਾ। ਹੁਣ ਆਪਾਂ ਇਹ ਵਿੱਚ ਪਾ ਦਿਆਂਗੇ ਅਤੇ ਕੁੱਕਰ ਫਿਰ ਬੰਦ ਕਰ ਦਿਆਂਗੇ ਬਸ।
ਇਹ ਹੁਣ ਆਪਾਂ ਜਿਹੜਾ ਗੈਸ ਆ ਬੰਦ ਕਰਤਾ, ਠੀਕ ਆ। ਆਪਾਂ ਆਂਡੇ ਪਾ ਕੇ ਗੈਸ ਤੇ ਨਹੀਂ ਰੱਖਣੀ, ਬਸ ਆਪਾਂ ਸਿਰਫ ਕੁੱਕਰ ਬੰਦ ਕਰ ਦਿਆਂਗੇ, ਆਪਣੇ ਆਪ ਇਹ ਮਿਕਸ ਹੋ ਜਾਣੇ ਆ ਵਿੱਚ ਬਸ। ਲਓ ਜੀ, ਆਹ ਦੇਖੋ ਬਣ ਗਈ ਆਪਣੀ ਸਬਜ਼ੀ। ਆਪਾਂ ਆਂਡੇ ਪਾਤੇ ਆ ਵਿੱਚ, ਠੀਕ ਆ। ਲਓ ਜੀ, ਹੁਣ ਦੇਖੋ ਆਪਾਂ ਜਿਹੜੀ ਆਂਡਿਆਂ ਦੀ ਸਬਜ਼ੀ ਬਣਾਈ ਸੀ, ਆਂਡੇ ਤੇ ਕਾਲੇ ਛੋਲਿਆਂ ਦੀ, ਆਹ ਦੇਖੋ ਕਿੰਨਾ ਵਧੀਆ ਫਲੇਵਰ ਜਿਹਾ ਉੱਪਰ ਆਇਆ ਇਹਦਾ, ਤਰੀ ਤੁਰੀ ਵਧੀਆ ਬਣੀ ਇਹਦੀ, ਟੇਸਟੀ ਵੀ ਬਹੁਤ ਬਣੀ ਆ। Okay, bye.